ਹੋਸ਼ ਆਈ। ਜਦੋਂ ਹੋਸ਼ ਆਈ, ਸਾਰਾ ਪਰਿਵਾਰ ਹੈਰਾਨ ਸੀ। 4-5 ਘੰਟੇ ਬੇਹੋਸ਼ੀ ਵਿੱਚ ਹੀ ਹੋ ਰਿਹਾ। ਜਦੋਂ ਉਹਨੂੰ ਪੂਰੀ ਹੋਸ਼ ਆ ਗਈ, ਪਰਿਵਾਰ ਨੇ ਉਹਨੂੰ ਪੁੱਛਿਆ ਵੀ ਤੇਰੇ ਨਾਲ ਕੀ ਇਹ ਘਟਨਾ ਵਾਪਰੀ? ਉਹ ਕਹਿਣ ਲੱਗਾ, ਮੈਂ ਇੰਨਾ ਮੈਨੂੰ ਯਾਦ ਹੈ ਕਿ ਮੈਂ ਮੋਟਰ ਦਾ ਫੇਸ ਬਦਲਣ ਵਾਸਤੇ ਗਿਆ ਸੀ, ਅਚਾਨਕ ਪਿੱਛੋਂ ਬਿਜਲੀ ਦਾ ਕਰੰਟ ਆ ਗਿਆ। ਉਸ ਤੋਂ ਬਾਅਦ ਫੇਰ ਮੈਨੂੰ ਪਤਾ ਨਹੀਂ ਲੱਗ ਸਕਿਆ ਵੀ ਮੇਰੇ ਨਾਲ ਹੋਇਆ ਕੀ। ਪਰ ਮੈਂ ਤੁਹਾਨੂੰ ਇੱਕ ਬੜੀ ਦਿਲਚਸਪ ਤੁਹਾਨੂੰ ਘਟਨਾ ਦੱਸ ਸਕਦਾ ਹਾਂ ਕਿ ਜਦੋਂ ਬਿਜਲੀ ਦਾ ਕਰੰਟ ਲੱਗਿਆ ਤੇ ਮੇਰੀ ਰੂਹ ਮੇਰੇ ਸਰੀਰ ਵਿੱਚੋਂ ਬਾਹਰ ਨਿਕਲ ਚੁੱਕੀ ਸੀ, ਭਾਵ ਮੈਂ ਚੜ੍ਹਾਈ ਕਰ ਗਿਆ ਸੀ, ਪ੍ਰਾਣ ਪੰਖੇਰੂ ਹੋ ਗਏ ਸਨ। ਪਰ ਉਹ ਜਦੋਂ ਇਹੋ ਜਿਹੀ ਹਾਲਤ ਹੋਈ, ਮੇਰਾ ਸਰੀਰ ਥੱਲੇ ਡਿੱਗਿਆ ਪਿਆ ਸੀ ਤੇ ਮੇਰੀ ਰੂਹ ਘਰ ਦੇ ਵਿੱਚ ਦਰਖਤ ਹੁੰਦੇ ਨੇ, ਉਹਦੇ ਉੱਤੇ ਬੈਠ ਗਈ ਆ। ਤੇ ਜਦੋਂ ਮੈਂ ਉੱਥੇ ਬੈਠਾ ਸੀ ਤੇ ਤੁਸੀਂ ਮੇਰੇ ਸਰੀਰ ਨੂੰ ਮੰਜੇ ਤੇ ਪਾਇਆ, ਟਰੈਕਟਰ ਤੇ ਟਰਾਲੀ ਤੇ ਰੱਖ ਕੇ ਸ਼ਹਿਰ ਲੈ ਗਏ ਤੇ ਮੇਰੀ ਰੂਹ ਸਾਰਾ ਕੁਝ ਵੇਖ ਰਹੀ ਸੀ। ਉਸ ਤੋਂ ਬਾਅਦ ਜਦੋਂ ਮੈਂ ਉੱਥੇ ਬੈਠਾ ਸੀ, ਤੁਸੀਂ ਮੇਰੇ ਸਰੀਰ ਨੂੰ ਸ਼ਹਿਰ ਲੈ ਗਏ ਤੇ ਉੱਥੇ ਇੱਕ ਹੋਰ ਕੋਈ ਫਾਰਮ ਦਾ ਮੁੰਡਾ ਸੀ ਨੌਜਵਾਨ, ਉਹ ਸੀ ਸ਼ਰਾਬੀ ਕਬਾਬੀ ਬੰਦਾ, ਉਹ ਵੀ ਐਕਸੀਡੈਂਟ ਦੇ ਨਾਲ ਉਹਦੀ ਮੌਤ ਹੋਈ ਸੀ ਤੇ ਉਹ ਪਤਾ ਨਹੀਂ ਕਿਹੜੀ ਪ੍ਰੇਤ ਜੂਨੀ ਵਿੱਚ ਪਿਆ ਸੀਗਾ ਜਾਂ ਕਿਹੜੀ ਜੂਨ ਵਿੱਚ। ਉਹ ਕਹਿੰਦਾ ਵੀ ਉਹਦੀ ਰੂਹ ਆ ਗਈ ਮੇਰੇ ਸਾਹਮਣੇ। ਉਹਦਾ ਨਾਂ ਸੀ ਭੁਪਿੰਦਰ। ਚਲੋ ਭੁਪਿੰਦਰ ਸਿੰਘ ਅੰਮ੍ਰਿਤ ਤਾਂ ਛਕਿਆ ਨਹੀਂ ਸੀ, ਆਪਾਂ ਸਿੰਘ ਵੀ ਕਹਿ ਸਕਦੇ ਹਾਂ। ਉਹ ਜਿਹੜਾ ਭੁਪਿੰਦਰ ਸਿੰਘ ਸੀ, ਉਹਦੀ ਪ੍ਰੇਤ ਰੂਹ ਕਹਿੰਦਾ ਮੇਰੇ ਕੋਲ ਆ ਗਈ। ਉਹਦੇ ਨਾਲ ਹੋਰ ਵੀ ਉਹੋ ਜਿਹੀਆਂ ਰੂਹਾਂ ਸਨ। ਉਹ ਭੱਜ ਕੇ ਨੱਚਦੇ ਟੱਪਦੇ ਮੇਰੇ ਵੱਲ ਦੌੜੇ ਆਉਣ, ਕਹਿਣ ਲੱਗੇ ਇਹਨੂੰ ਵੀ ਆਪਾਂ ਆਪਣੇ ਕੀ ਰਲਾਉਣਾ। ਉਹ ਕਹਿੰਦਾ ਮੇਰੇ ਮਨ ਦੇ ਵਿੱਚ ਖਿਆਲ ਆਇਆ ਵੀ ਮੈਂ ਤੇ ਸੰਤ ਗਿਆਨੀ ਮੋਹਨ ਸਿੰਘ ਜੀ ਭਿੰਡਰਾਂਵਾਲਿਆਂ ਤੋਂ ਅੰਮ੍ਰਿਤ ਛਕਿਆ ਤੇ ਇਹ ਮੈਨੂੰ ਹੁਣ ਭੂਤਾਂ ਪ੍ਰੇਤਾਂ ਦੀਆਂ ਜੂਨਾਂ ਵਿੱਚ ਪਏ ਹੋਏ ਨੇ, ਮੈਨੂੰ ਕਹਿੰਦੇ ਤੈਨੂੰ ਵੀ ਅਸੀਂ ਆਪਣੇ ਨਾਲ ਰਲਾਉਣਾ ਹੈ। ਤੇ ਇਹ ਗੱਲ ਕਿਵੇਂ ਕਿੱਧਰ ਨੂੰ ਜਾ ਰਹੀ ਹੈ? ਮੈਂ ਸੰਤਾਂ ਤੋਂ ਅੰਮ੍ਰਿਤ ਛਕਿਆ, ਇਹ ਬੇਅਮਰਤੀਏ ਸਨ, ਸ਼ਰਾਬੀ ਕਬਾਬੀ ਸਨ, ਇਹਨਾਂ ਦੀ ਬੇਗਤੇ ਹੋ ਕੇ ਮਰੇ ਨੇ, ਇਹ ਤੇ ਟੇਢੀਆਂ ਜੂਨਾਂ ਭੋਗ ਰਹੇ ਨੇ ਤੇ ਮੈਂ ਇਹਨਾਂ ਵਿੱਚ ਕਿਵੇਂ ਰਲ ਸਕਦਾ ਹਾਂ? ਬਸ ਜਦੋਂ ਮੈਂ ਮਹਾਂਪੁਰਖਾਂ ਨੂੰ ਯਾਦ ਕੀਤਾ ਤੇ ਮਹਾਂਪੁਰਖ ਸੰਤ ਗਿਆਨੀ ਮੋਹਨ ਸਿੰਘ ਜੀ ਮੇਰੇ ਕੋਲ ਪਹੁੰਚ ਗਏ।
ਵਾਹਿਗੁਰੂ, ਵਾਹਿਗੁਰੂ।